ਤੁਆਂਖੇ ਸੂਰਜੋ ਉੱਠੋ ਕਿ ਪੂਰਾ ਰੌਸ਼ਨੀ ਹੋਵੇ ਤੁਆਂਖੇ ਸੂਰਜੋ ਉੱਠੋ ਕਿ ਪੂਰਾ ਰੌਸ਼ਨੀ ਹੋਵੇ ਹਨੇਰੇ ਸ਼ਹਿਰ ਨੂੰ ਵੀ ਹੁਣ ਮੁਬਾਰਕ ਜ਼ਿੰਦਗੀ ਹੋਵੇ ਹਨੇਰੇ ਸ਼ਹਿਰ ਨੂੰ ਵੀ ਹੁਣ ਮੁਬਾਰਕ ਜ਼ਿੰਦਗੀ ਹੋਵੇ ਅਸੀਂ ਤਾਂ ਉਮਰ ਪਰ ਬੈਠੇ ਰਹੇ ਹਾਂ ਆਸ਼ੀਏ ਉੱਤੇ ਅਸੀਂ ਤਾਂ ਉਮਰ ਪਰ ਬੈਠੇ ਰਹੇ ਹਾਂ ਆਸ਼ੀਏ ਉੱਤੇ ਨਾ ਇਸ ਅੰਨੀ ਅਦਾਲਤ ਵਿੱਚ ਅਸਾਡੀ ਪੈਰ ਵੀ ਹੋਵੇ ਨਾ ਇਸ ਅੰਨੀ ਅਦਾਲਤ ਵਿੱਚ ਅਸਾਡੀ ਪੈਰ ਵੀ ਹੋਵੇ ਮਿਲੇ ਤੂੰ ਜੂਨ ਹਰ ਮੈਨੂੰ ਕੋਈ ਬਣ ਕੇ ਨਦੀ ਸੁੱਚੀ ਮਿਲੇ ਤੂੰ ਜੂਨ ਹਰ ਮੈਨੂੰ ਕੋਈ ਬਣ ਕੇ ਨਦੀ ਸੁੱਚੀ ਮੇਰੇ ਹੋਟਾਂ ਤੇ ਹਰ ਵਾਰੀ ਤੇਰੀ ਰੀਤਿ ਸ਼ਨਗੀ ਹੋਵੇ ਮੇਰੇ ਹੋਟਾਂ ਤੇ ਹਰ ਵਾਰੀ ਤੇਰੀ ਰੀਤਿ ਸ਼ਨਗੀ ਹੋਵੇ ਅਜੇ ਹੀ ਆਸ ਥਾ ਨੂੰ ਤਾਂ ਮੈਂ ਨਾਮਨਜ਼ੂਰ ਕਰਦਾ ਹਾਂ ਅਜੇ ਹੀ ਆਸ ਥਾ ਨੂੰ ਤਾਂ ਮੈਂ ਨਾਮਨਜ਼ੂਰ ਕਰਦਾ ਹਾਂ ਕੁਦਾ ਬਾਹਰ ਮਰੇ ਭੁੱਖਾ ਤੇ ਅੰਦਰ ਬੰਦਗੀ ਹੋਵੇ ਕੁਦਾ ਬਾਹਰ ਮਰੇ ਭੁੱਖਾ ਤੇ ਅੰਦਰ ਬੰਦਗੀ ਹੋਵੇ ਮੈਂ ਜੀ ਮੰਗਾ ਜਦੋਂ ਤੀਕਰ ਤਾਂ ਗਾ ਮੰਗਾ ਕਈ ਨਗਮੇ ਮੈਂ ਜੀ ਮੰਗਾ ਜਦੋਂ ਤੀਕਰ ਤਾਂਗਾ ਮੰਗਾ ਕਈ ਨਗਮੇ ਮਰਾਂ ਜਦ ਵੀ ਮੇਰੇ ਹੱਥਾਂ 'ਚ ਕੋਈ ਬੰਸਰੀ ਹੋਵੇ ਮਰਾਂ ਜਦ ਵੀ ਮੇਰੇ ਹੱਥਾਂ 'ਚ ਕੋਈ ਬੰਸਰੀ ਹੋਵੇ ਮੇਰਾ ਅੱਖਰ ਤੋਂ ਲੈ ਕੇ ਸ਼ਬਦ ਤੱਕ ਵਿਸਥਾਰ ਹੁੰਦਾ ਹੈ ਮੇਰਾ ਅੱਖਰ ਤੋਂ ਲੈ ਕੇ ਸ਼ਬਦ ਤੱਕ ਵਿਸਥਾਰ ਹੁੰਦਾ ਹੈ ਤੂੰ ਬੈਠੇ ਸਾਹਮਣੇ ਜਦ ਤੰ ਮੁਕੰਮਲ ਸ਼ਾਇਰੀ ਹੋਵੇ ਤੂੰ ਬੈਠੇ ਸਾਹਮਣੇ ਜਦ ਤੰ ਮੁਕੰਮਲ ਸ਼ਾਇਰੀ ਹੋਵੇ ਤੂੰ ਅੱਖੇ ਸੂਰਜੋ ਉੱਠੋ ਕੇ ਪੂਰਾ ਰੌਸ਼ਨੀ ਹੋਵੇ ਹਨੇਰੇ ਸ਼ਹਿਰ ਨੂੰ ਵੀ ਹੁਣ ਮੁਬਾਰਕ ਜ਼ਿੰਦਗੀ ਹੋਵੇ